ਜੀ ਗੁੱਡ ਮਾਰਨਿੰਗ ਸਾਹਿਬ ਭਾਜੀ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਜੀ।
ਦਿਨ ਅੱਜ ਆਪਣਾ ਹੋ ਗਿਆ ਨੱਬੇਵਾਂ, ਤੇ ਕਿੰਨੇ ਦਿਨ ਪੂਰੇ ਕਰਨੇ ਆ?
ਨੱਬੇ ਮਾ ਆਪਾਂ ਕਰਨੇ ਆ ਸੌ ਪੂਰੇ।
ਸੌ ਤੋਂ ਆਪਾਂ ਫਿਰ ਕੇਕ ਕੂਕ ਲਿਆਵਾਂਗੇ ਉਦੋਂ ਨੂੰ, ਲਿਆਵਾਂਗੇ ਕਿ ਨਹੀਂ?
ਲਿਆਵਾਂਗੇ।
ਕਿਹੜਾ, ਸਟ੍ਰਾਬੇਰੀ ਕਿ ਦੂਜਾ ਚਾਕਲੇਟ ਵਾਲਾ?
ਚੋਕਲੇਟ ਵਾਲਾ।
ਠੀਕ ਆ ਠੀਕ ਆ। ਤੇ ਅੱਜ ਕੀ ਲੱਗਣ ਲੱਗਾ ਵਾ?
ਅੱਜ ਲੱਗਣ ਲੱਗਾ ਜੀ ਆਠਾ।
ਉਹ ਵੇਖ ਲੈ, ਤਿਆਰ ਕਰਤੇ ਆ ਛੋਟੇ ਸਹਿਜ ਕੋਚ ਨੇ ਬੰਦੇ। ਕੋਚ ਸਾਹਿਬ ਥੋੜਾ ਜਿਹਾ ਲੇਟ ਹੋ ਗਏ ਤੇ ਕੁੱਪੇ ਨੇ ਟਿਕਾਉਣੇ ਸ਼ੁਰੂ ਕਰਤੇ ਸੀਗੇ। ਅੱਜ ਫੇਰ ਬਣੂਗਾ ਮਸਟਾਟਾ ਕਿ ਨਹੀਂ?
ਹਾਂਜੀ ਭਾਜੀ।
ਜੀ ਲਓ ਵੀ, ਆਪਣਾ ਹੋ ਗਿਆ ਪਹਿਲਾ ਸੈੱਟ ਸਟਾਰਟ ਤੇ ਮੁੰਡਿਆਂ ਨੇ ਕਰਤਾ ਵਾ ਮਿਹਨਤ ਵਾਲਾ ਦੌਰ ਸਟਾਰਟ ਸਵੇਰੇ ਸਵੇਰੇ। ਸਹੀ ਹੈ ਜੀ, ਦੇਖ ਸਕਦੇ ਆ ਮੁੰਡੇ। ਵੈਰੀ ਗੁੱਡ, ਵੈਰੀ ਗੁੱਡ ਜੀ। ਉੱਦਾਂ ਸਾਡਾ ਵਲੌਗ ਵੇਖ ਕੇ ਤੁਹਾਡੀ ਹੁੰਦੀ ਹੋਣੀ ਇੱਕ ਵਾਰੀ ਰੂਹ ਖੁਸ਼ ਹੈ ਨਾ। ਆ ਗਏ ਆ ਮੁੰਡੇ, ਛਾ ਗਏ ਆ ਮੁੰਡੇ। ਸਹੀ ਹੈ ਜੀ। ਲਓ ਜੀ, ਬਹੁਤ ਵਧੀਆ ਚੱਲ ਰਿਹਾ ਕੈਂਪ। ਠੀਕ ਹੈ ਜੀ। ਜਿਮ ਵਾਲੇ ਮੁੰਡੇ ਜਿਮ ਲਾਉਂਦੇ ਆ, ਕੈਂਪ ਵਾਲੇ ਕੈਂਪ ਲਾਉਂਦੇ ਆ। ਸਹੀ ਹੈ ਜੀ, ਠੀਕ ਹੈ ਜੀ। ਹਾਂਜੀ ਸਹਿਜ ਜੀ, ਹੋ ਸਹਿਜ,
ਹਾਂਜੀ ਭਾਈ।
ਚਾਹ ਚੂ ਪੀ ਕੇ ਆਇਆ ਅੱਜ?
ਨਹੀਂ।
ਕਿਉਂ, ਖਾ ਕੇ ਕੀ ਆਇਆ ਸਵੇਰੇ?
ਦੁੱਧ ਪੀ
ਅੱਜ ਕੱਢਣੇ ਆ ਮੈਨੂੰ ਲੱਗਦਾ। ਤੂੰ ਬਰਸ਼ ਕਰਕੇ ਆਇਆ ਕਿ ਨਹੀਂ?
ਕਰਕੇ ਆਇਆ।
ਨਹੀਂ ਆਇਆ ਤੂੰ ਕਰਕੇ?
ਕਰਕੇ ਆਇਆ।
ਨਹੀਂ ਆਇਆ ਤੂੰ? ਨਹੀਂ ਆ ਕਰਕੇ ਆਇਆ?
ਕਰਕੇ ਆਇਆ।
ਪੱਕਾ?
ਕੌਣ ਆਹ?
ਹਾਂ
ਹਾਂ, ਮੇਰੇ ਤੋਂ ਪਹਿਲਾਂ ਉੱਠਿਆ ਅੱਜ ਇਹ।
ਭਾਈ, ਸ਼ਾਬਾਸ਼ ਇਹਨੂੰ ਫੇ।
ਸ਼ਾਬਾਸ਼ ਵੀਰੇ।
ਲਓ ਜੀ, ਨਿੱਕਾ ਪੂਰ ਵੀ ਹੋ ਗਿਆ ਸਟਾਰਟ ਜੀ, ਦੇਖ ਸਕਦੇ ਤੁਸੀਂ। ਸਹੀ ਹੈ ਜੀ, ਬਾਬੇ ਦੀ ਕਿਰਪਾ, ਬਹੁਤ ਜ਼ਿਆਦੀ ਬਾਬੇ ਦੀ ਕਿਰਪਾ ਵਾ। ਇਦਾਂ ਹੀ ਰੌਣਕਾਂ ਬਣੀਆਂ ਰਹਿਣ। ਸਹੀ ਹੈ ਜੀ। ਲਓ ਜੀ, ਠੀਕ ਹੈ ਜੀ। ਅੱਜ ਕੱਢਦੇ ਆ ਫੇਰ ਕਿ ਕਿਹੜਾ ਕਿਹੜਾ ਸਫਾਈ ਕਰਕੇ ਆਉਂਦਾ ਵਾ ਦੰਦਾਂ ਦੀ, ਜਾਂ ਕੋਈ ਖਾ ਕੇ ਵੀ ਆਉਂਦੇ ਕਿ ਨਹੀਂ, ਗੱਡੀ 'ਚ ਤੇਲ ਪਾ ਕੇ ਵੀ ਆਉਂਦੇ ਕਿ ਸੁੱਕੀਆਂ ਹੀ ਗੱਡੀਆਂ ਭਜਾਈ ਜਾਂਦੇ ਸਵੇਰੇ ਸਵੇਰੇ। ਸਹੀ ਹੈ ਜੀ। ਆਹ ਲਓ ਜੀ, ਵੱਡੇ ਟੈਂਕ ਵੀ ਤੌਰ ਤੇ ਆ। ਆ ਮਗਰ ਭਾਈ ਸਕੂਟਰ ਕਿੱਦਾਂ ਪਾਇਆ ਹੋਇਆ ਇਹਨਾਂ ਦੇ?
ਮਗਰ ਦੂਜਾ ਨਹੀਂ ਹੁੰਦਾ ਗੱਡੀ ਦੇ ਮਗਰ ਢੋਲੀ ਜਿਹਾ।
ਹਾਂ, ਸਟਿੱਪਣੀ ਪਾਈ ਹੋਈ ਮਗਰ, ਸਟਿੱਪਣੀ ਆ ਵੇ।
ਤੂੰ ਕਿੱਧਰ ਚਲ ਗਿਆ? ਚੱਲ ਇੱਧਰ।
ਇਹਨੂੰ ਮੈਂ ਦਿੰਨਾ ਮੱਤ ਕੋਈ, ਇਹਨਾਂ ਨੂੰ ਅਕਲ ਮੈਂ ਦਿੰਨਾ।
ਚੱਲ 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 ਚੱਲ, ਬੈਠ ਮਾਰ।
ਚੱਲ ਇਹ ਭੈਣ ਦੇ ਨਾਲ ਇਹ ਕਰੀਦਾ, ਇਹ ਸਾਲੇ ਇੱਥੋਂ ਗਲਤ ਬੋਲਦੇ ਆ।
ਇੱਧਰ ਦੇ ਖੜੇ ਆ।
ਚੱਲ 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 ਚੱਲ, ਵਿੱਚ ਇੱਧਰ।
ਚਲੋ।
ਮੰਗਲਾ ਤੇਲ। ਚੱਲ ਚੱਲ ਜੋਤੇ, ਇੰਨਾ ਟਾਈਮ ਆ ਤੇਰਾ, ਕਿੱਥੇ ਲੱਗਾ? ਕੁੱਪੇ ਦੇ ਕੋਲ। ਹਾਂ, ਮੁੜਦੇ ਦੇ ਕਰੋ ਕੁੱਪੇ ਅੰਦਰ ਪੁੱਤ, ਅੰਦਰ ਆ, ਅੰਦਰ ਅੰਦਰ, ਉਹ ਅੰਦਰ ਅੰਦਰ ਏਸੀ ਵਿੱਚ ਵਿੱਚ। ਹਾਂ, ਚੱਲ ਚੱਲ, ਇੱਥੇ ਇੱਥੇ। ਹਾਂ ਹਾਂ, ਉਰੇ। ਹਾਂ, ਚੱਲ ਚੱਲ, ਸਹੀ, ਚੱਲ ਵਿੱਚ ਵਿੱਚ ਇੱਥੇ। ਹਾਂ ਹਾਂ, ਏਦਾਂ ਚੱਲ ਚੱਲ।
ਲਿਹਾਜ਼ ਕਰੀ ਜਾਂਦਾ ਹਜੇ।
ਲੱਫੜ ਮਾਰਿਆ ਕਰ ਤੂੰ ਇਹਨਾਂ ਦੇ
ਅੰਦਰ ਦੀ, ਅੰਦਰ ਦੀ, ਅੰਦਰ।
ਇਹਨਾਂ ਨੇ ਹੁਣ ਵੱਜਿਆ ਕਰਨੀਆਂ ਵਾ।
ਅੰਦਰ ਪੁੱਤ, ਦੇਖ ਵਿੱਚ ਵਿੱਚ ਕੁੱਪੇ ਦੇ ਵਿੱਚ। ਹਾਂ, ਲੱਫੜ ਮਾਰਿਆ ਕਰ ਇਹ ਖਿੱਚ ਕੇ ਸਿਰ ਤੇ ਹੱਥ ਓਏ।
ਜਾ ਪੁੱਤ ਜੁੱਤੇ ਲਾ ਸੈੱਟ, ਭੱਜ ਇਦਾਂ ਹੀ। ਆਹ ਹੁਣ ਲੱਗਾ ਕਿ ਨਹੀਂ ਸੈੱਟ ਲਾਉਣਾ ਓਏ? ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਆ ਵੇਖ ਲਓ, ਵੀਡੀਓ ਬਣਾ ਕੇ ਮੁੰਡਾ ਤੁਹਾਡੇ ਨਾਲ ਰਲ ਗਿਆ ਵਾ। ਚੱਲ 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 ਚੱਲ, ਖਿੱਚ ਕੇ ਖਿੱਚ ਕੇ। Very good, very good, very good. ਬੱਲੇ ਜੋਤਿਆ, ਇੱਥੇ ਰੱਖ।
ਚੱਲ ਚੱਲ ਮੰਗਲਾ,
ਕੋਈ ਦਾ ਫਿਰ ਸ਼ਬਲ ਇਹਨਾਂ ਦੇ ਅੱਜ
ਬਾਹਰ ਨਿਕਲ ਤੇ
ਇਹ ਬਣਾਏ ਹੋਏ ਆ ਪੂਰੇ ਮੋਰ ਪੈਂਦੀਆਂ ਪੱਟਾਂ ਤੇ ਬਾਗੀਆਂ ਵੇਖੋ। ਕਿਉਂ ਜੀ? ਵਾਹਿਗੁਰੂ, ਖਿੱਚ ਕੇ ਖਿੱਚ ਕੇ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਇੱਥੇ ਰੱਖ। ਆ ਵੇ ਜਵਾਨ ਸਾਡਾ ਵੇ, ਉਹ ਬੱਲੇ ਘੋਟੀ ਛਾ ਗਿਆ ਪੁੱਤ ਅੱਜ। ਵੈਰੀ ਗੁੱਡ, ਵੈਰੀ ਗੁੱਡ। ਚੱਲ ਚੱਲ ਚੱਲ, ਸ਼ਾਬਾਸ਼ ਦੂਤੇ, ਆ ਜਾ,
ਕਿੰਨਾ ਗੈਪ ਤੇਰੇ ਬਾਹਰ ਪੈ ਜਿਹੜਾ।
ਭਾਜਾ ਭਾਜਾ।
ਚੱਲ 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 ਭੱਜ ਤੇਰੇ ਸਾਥ।
ਸੱਟ ਹਟਾਉਣੀ ਅੱਜ ਇੱਥੇ ਹੀ, ਇੱਥੇ ਸੱਟਾਂ ਹਟਣੀਆਂ ਹੀ।
ਮੰਗਲ ਭਾਈ, ਮੰਗਲ।
ਮੰਗਲ ਆਇਆ ਦਸ ਪੰਦਰਾਂ ਦਿਨੀ ਅੱਜ।
ਮਾਰ ਦੇ ਇਹ।
ਚੱਲ ਸ਼ਾਬਾਸ਼ ਸ਼ਾਬਾਸ਼, ਸੈੱਟ ਆਪਣਾ ਆ ਗਿਆ ਅਗਲਾ। ਰਾਤੀ ਮੈਚ ਸੀਗਾ ਬੰਦਿਆਂ ਦਾ ਤੇ ਇਸ ਕਰਕੇ ਬੰਦੇ ਆਏ ਨਹੀਂ। ਸਹੀ ਆ ਜੀ, ਤੇ ਚਲੋ ਕੋਈ ਚੱਕਰ ਨਹੀਂਗਾ। ਅੱਜ ਕਹਿੰਦੇ ਨਵਾਂ ਲੈ ਆਂਦਾ ਜਗਾੜ ਟਰੈਕਟਰ ਦਾ, ਸਾਡੇ ਕੋਲ ਹੋਇਆ ਨਹੀਂ ਹਜੇ, ਬੰਦੇ ਬਿਜੀ ਸੀ ਸਾਡੇ। ਤੇ ਦੇਖ ਸਕਦੇ ਬੰਦੇ ਸਾਡੇ ਲੱਗੇ ਆ, ਉਹ ਦੇਖੋ ਨਾਲ ਘੋਟੀ ਲੱਗਾ ਮਿਹਨਤ ਕਰਾਉਣ ਫੁੱਲ ਮੁੰਡਾ। ਸਹੀ ਆ ਜੀ, ਸੈੱਟ ਆ ਗਿਆ ਮੁੰਡਿਆਂ ਦਾ ਅਗਲਾ, ਦੇਖ ਸਕਦੇ ਤੁਸੀਂ, ਪਹਿਲਾਂ ਅੱਗੇ ਨੂੰ ਫਿਰ ਪਿੱਛੇ ਨੂੰ। ਸਹੀ ਆ ਜੀ, ਖਿੱਚ ਕੇ ਖਿੱਚ ਕੇ ਖਿੱਚ ਕੇ ਜੱਟੋ, ਖਿੱਚ ਕੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲ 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਛਾ ਗਏ ਮੁੰਡੇ, ਛਾ ਗਏ, ਸ਼ਾਬਾਸ਼ ਸ਼ਾਬਾਸ਼। ਤੁਹਾਡੇ ਤੋਂ ਹੀ ਆਸਾਂ ਵਾਂ, ਵੱਡੇ ਤਾਂ ਸਾਡੇ ਛੁੱਟੀ ਤੇ ਹੀ ਰਹਿੰਦੇ ਆ। ਸ਼ਾਬਾਸ਼ ਸ਼ਾਬਾਸ਼, ਤੁਸੀਂ ਨਾ ਐਨ ਸਿਖਾਉਣਾ ਅੱਗੇ ਜਾ ਕੇ। ਦੇਖੋ ਜੀ, ਵੈਦਰ ਵੀ ਦੇਖ ਸਕਦੇ ਤੁਸੀਂ, ਖੁੱਲੀ ਹਵਾ 'ਚ ਸਾਹ ਲੈਣ ਦਾ ਫਾਇਦਾ ਹੀ ਹੈ ਇਸ ਵੇਲੇ। ਸਹੀ ਹੈ ਜੀ। ਉਹ ਵੀ ਸੈੱਟ ਅਗਲਾ ਆ ਗਿਆ। ਮੈਂ ਇੱਧਰ ਲਾਉਣ ਲੱਗ ਪਿਆ ਸੀ ਸਪ੍ਰਿੰਟਾਂ, ਥੋੜਾ ਬਿਜੀ ਚੱਲ ਪਿਆ ਸੀ ਸ਼ਡਿਊਲ। ਸਹੀ ਹੈ ਜੀ, ਦੇਖ ਸਕਦੇ ਤੁਸੀਂ ਕਿਉਂ ਐਦਾਂ ਕੁੱਪੇ ਨਾਲ ਲਾ ਕੇ ਹੱਥ ਘੁਮਾ ਕੇ। ਸ਼ਾਬਾ ਮੰਗਲ, ਸ਼ਾਬਾਸ਼ ਸ਼ਾਬਾਸ਼। Very good, very good. ਛਾ ਗਏ ਮੁੰਡੇ, ਛਾ ਗਏ। ਮੰਗਲ ਢਿੱਲਾ ਕੰਮ ਭਰਾ।
ਚੱਲ ਚੱਲ, ਸ਼ਾਬਾਸ਼ ਜੋਤੇ, ਸ਼ਾਬਾਸ਼।
ਚੱਲ।
ਸ਼ਾਬਾਸ਼ ਸ਼ਾਬਾਸ਼, very good, very good, very good, ਸ਼ਾਬਾਸ਼। ਐਦਾਂ ਪੈਣੀਆਂ ਪੱਟਾਂ ਤੇ ਘੁੱਗੀਆਂ। ਕਿਉਂ ਕਿਉਂ? ਸ਼ਾਬਾਸ਼ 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 ਸ਼ਾਬਾਸ਼, ਵੈਰੀ ਗੁੱਡ। ਬੁਗਲੇ, ਬੰਨ ਲਿਆ ਕਰ ਯਾਰ ਪਟਕੀ ਜੀ, ਤੈਨੂੰ ਖਿੱਚ ਹੀ ਨਹੀਂ ਆਉਂਦੀ ਐਦਾਂ। ਕੱਲ ਵੀ ਤੈਨੂੰ ਬ- ਕਿਹਾ ਸੀ ਬੰਨ ਲਾ ਪਟਕੀ।
ਪਸੀਨਾ ਸੋਖ ਲਿਆ।
ਪਸੀਨਾ ਸੋਖਦੀ ਆ, ਵੇਖ ਲੈ ਲੈ ਚੰਗਾ ਫਿਲਟਰ ਲਾਇਆ ਮਗਰ।
ਸਿਰ ਤੇ ਹੱਥ। ਹਾਂ ਹਾਂ।
ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਫਿਰ ਸਾਢੇ ਛੇ ਵਾਲੀ ਚਲੇ ਗਏ ਆ ਤੇ ਆਹ ਚੋਬਰ ਹਜੇ ਵੀ ਬੁੱਕਣ ਦੇ ਆ। ਸਹੀ ਆ ਜੀ।
ਚੱਲ ਚੱਲ।
ਚੱਲ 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 ਮੰਗਲ, ਕੀ ਗੱਲ ਆ? ਸ਼ਾਬਾਸ਼ ਸ਼ਾਬਾਸ਼ ਮੰਗਲ, ਸ਼ਾਬਾਸ਼ ਸ਼ਾਬਾਸ਼। ਹੁਣ ਸੈੱਟ ਆ ਗਿਆ ਅਗਲਾ, ਪੱਟਾਂ ਦੀ ਤਿਆਰੀ ਕਰਾ ਰਹੇ ਕੋਚ ਸਾਹਿਬ, ਦੇਖ ਸਕਦੇ ਤੁਸੀਂ। ਐਦਾਂ ਐਸੇ ਨਾਚਤੀ ਹੈ ਜਵਾਨੀ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਹੋ ਜੋ ਲੈਣ ਸਿਰ, ਹੋ ਜੋ ਲੈਣ ਸਿਰ। ਸ਼ਾਬਾਸ਼ ਏਸੀ, ਸ਼ਾਬਾਸ਼ ਭਰਾ ਮੇਰਾ। ਪੈਪਾਂ ਕਰ ਦੇਣੀਆਂ ਠੰਡੀਆਂ ਭਾਜੀ ਕਹਿੰਦਾ ਅੱਜ। ਠੰਡੀਆਂ ਨਹੀਂ, ਅੱਜ ਗਰਮ ਕਰਨੀਆਂ ਭਾਜੀ ਕਹਿੰਦਾ। ਠੰਡੀਆਂ ਤਾਂ ਰਹਿੰਦੀਆਂ ਹੀ ਆ। ਸ਼ਾਬਾਸ਼ ਸ਼ਾਬਾਸ਼, ਰੇਲ ਗੱਡੀ ਤੁਰੀ ਜਾਂਦੀ ਹੈ ਜੀ ਮੁੰਡਿਆਂ ਦੀ। ਕੀ ਬੁਗਲਾ ਡਿੱਗ ਪਿਆ ਮਗਰ? ਬੁਗਲੇ, ਕੀ ਹੋਇਆ? ਚਲੋ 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 ਚਲੋ, ਹਜੇ ਮੰਜ਼ਿਲ ਤੇ ਪਹੁੰਚੇ ਨਹੀਂਗੇ ਤੁਸੀਂ। Very good, very good, very good, very good, ਸ਼ਾਬਾਸ਼ ਸ਼ਾਬਾਸ਼। ਲੈ ਵੀ ਆਹ ਮੁੰਡੇ ਨੇ ਅੱਜ ਚੱਕਤਾ ਹੀ ਕੰਮ ਨੂੰ, ਸਾਰੀ ਵਾਹ ਦੇਣੀ ਅੱਜ ਹੈਂ।
ਹਾਂਜੀ।
ਲੈ ਵੇਖ ਲਓ ਜੀ, ਆਪਾਂ ਤੰਤਰ ਮੰਤਰ ਜਿਹਾ ਲਿਆਂਦਾ ਹੀ ਸਿੱਧ ਕਰਾ ਕੇ ਕਿਸੇ ਕੋ ਹੈਂ। ਇਹ ਤੰਤਰ ਮੰਤਰ ਚੱਲਣ ਦੇ ਅੱਜ। ਵੇਖੋ ਜੀ ਗਰਾਊਂਡਾਂ, ਟਰੈਕਟਰ ਸਾਨੂੰ ਲੱਭਾ ਨਹੀਂ ਕੋਈ। ਸਹੀ ਹੈ ਜੀ। ਤੇ ਅੱਜ ਅਸੀਂ ਵੇਖ ਲਓ ਜੁਗਾੜ ਬਣਾ ਲਿਆ ਜੀ, ਟਾਈਮ ਪਾਸ ਜਿਹਾ ਕਰ ਲਿਆ ਵਾ। ਸਹੀ ਹੈ ਜੀ, ਚਲੋ ਵਧੀਆ ਜੀ। ਜੋਤੇ ਦੀ ਵੇਖੋ ਤੁਸੀਂ ਪੈਰਾਂ ਦੀ ਮੂਵਮੈਂਟ ਚੈੱਕ ਕਰੋ। ਇਹ ਸਾਡੀਆਂ ਨਿੱਕੀਆਂ ਗੱਡੀਆਂ ਆ ਹਜੇ।
ਚੱਕ ਚੱਕ ਚੱਕ।
ਕੀ ਹੋਇਆ? ਵੱਡੀਆਂ ਗੱਡੀਆਂ ਬਣਨੀਆਂ ਇਹ। ਗੱਡੀਆਂ ਥੱਕ ਗਈਆਂ ਅੱਜ, ਮਿਹਨਤ ਬਹੁਤ ਕਰਾਈ ਗੱਡੀਆਂ ਨੂੰ।
ਸਾਰੀ ਲਾ ਗਏ ਅੱਜ।
ਸਾਰੀ ਲਾ ਗਏ ਅੱਜ। ਆਵੇ ਨਿੱਕੀ ਗੱਡੀ ਇੱਕ ਹੋਰ ਜਾਂਦੀ ਮਗਰ। ਚਲੋ ਚਲੋ ਚਲੋ, ਪਹੁੰਚ ਗਏ, ਪਹੁੰਚ ਗਏ। ਸ਼ਾਬਾਸ਼, very good, very good, very good, very good, very good ਜੋਤੇ, ਸ਼ਾਬਾਸ਼। ਬਸ ਆਜੋ। ਨਹੀਂ ਨਹੀਂ, ਕਹਿੰਦੇ ਹਜੇ ਨਹੀਂ, ਹਜੇ ਅਸੀਂ ਸੈੱਟ ਪੂਰਾ ਕਰਕੇ ਆਉਣਾ। ਐ ਜਾਂਦੀਆਂ ਸਾਡੀਆਂ ਨਿੱਕੀਆਂ ਗੱਡੀਆਂ। ਥੋੜਾ ਰਹਿ ਗਿਆ, ਥੋੜਾ। ਚੱਲ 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 ਚੱਲ, ਉਹ ਬੱਲੇ ਤੇਰੇ ਜੀ, ਉਹ ਜੱਟਾ।
ਗੱਲ ਜੀ ਦੋਸਤੋ, ਅੱਜ ਦੀ ਮਿਹਨਤ ਹੋ ਗਈ ਸਮਾਪਤ, ਹੁਣ ਚੱਲੇ ਘਰਾਂ ਨੂੰ। ਕਰੋ ਫੋਲੋ ਕਰੋ, ਐ ਸਫਾਈ ਕਰੋ, ਵੱਡੇ ਵੀ ਆਇਆ ਕਰੋ, ਘਰੇ ਬੈਠੇ ਸੌਣ ਜਾ।
ਸਹੀ ਹੈ, ਸਹੀ ਹੈ। ਤਾਂ ਬੋਤਲ ਵੇਖ ਲਾ ਹੱਥ 'ਚ ਐਡੀ ਫੜ ਲਈ ਆ ਬ੍ਰਹਮੀ ਦੀ, ਤੇ ਤੇਰੀ ਆਵਾਜ਼ ਹਜੇ ਨਿਕਲ ਨਹੀਂ ਦਈਗੀ।
ਉਹ ਆਵਾਜ਼ ਬਹੁਤ ਆ, ਅੰਨੀ ਕੀ ਰੱਖੀ ਦੀ।
ਹਾਂ, ਕਿਉਂ ਇੰਨੀ ਕੁ ਰੱਖੀ ਦੀ ਆ? ਬੰਦੇ ਕਹਿੰਦੇ ਸਹਿਜ ਉੱਚੀ ਨਹੀਂ ਬੋਲਦਾਗਾ।
ਬਹੁਤ ਉੱਚੀ ਹੋ।
ਇਹਦਾ ਟਾਈਮ ਹੋ ਗਿਆ ਵਾ, ਸਾਢੇ ਛੇ ਹੋ ਗਿਆ।
ਲਾਉਂਦੇ ਆ ਤੇ ਸਾਡਾ ਸਾਢੇ ਛੇ ਦਾ ਟਾਈਮ।
ਟਾਈਮ ਹੋ ਗਿਆ ਵਾ ਤੇ ਚਲੋ ਫੇਰ ਹੋ ਜਾਓ ਘਰਾਂ ਘਰਾਂ ਨੂੰ। ਚੱਲ ਕੋਟੀ।
ਗਲਾ ਦੇਖੋ।
ਚੱਲ ਚੱਲ, ਬਾਏ ਬਾਏ, ਟੇਕ ਕੇਅਰ।